ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਅੱਜ ਦੀ ਵੀਡੀਓ ਜਿਹੜੀ ਉਹ ਇੱਕ ਬਿਲਕੁਲ ਨਵੇਂ ਟੌਪਿਕ ਤੇ ਰਹਿਣ ਵਾਲੀ ਹੈ ਤੇ ਆਪ ਸਭ ਨੂੰ ਬੜੀ ਚੰਗੀ ਲੱਗੂਗੀ ਇਹ ਵੀਡੀਓ, ਕਿਉਂਕਿ ਇਸ ਵੀਡੀਓ ਦਾ ਜਿਹੜਾ ਟੌਪਿਕ ਆ ਉਹ ਅੱਜ ਇਹ ਹੈ ਕਿ ਜਿਹੜੇ astronauts ਨੇ ਜਾਂ ਫਿਰ ਸਪੇਸ ਵਿਗਿਆਨੀ ਨੇ ਜਿਹਨੂੰ ਆਮ, ਉਹ ਕਿਹੜਾ ਪੈਨ ਯੂਜ਼ ਕਰਦੇ ਆ ਉੱਥੇ ਲਿਖਣ ਦੇ ਲਈ। ਉੱਥੇ ਉਹ ਪੈਨਸਲ ਯੂਜ਼ ਕਰ ਸਕਦੇ ਆ, ਪਰ ਉਹ ਪੈਨਸਲ ਯੂਜ਼ ਨਹੀਂ ਕਰਦੇ, ਉਸ ਦਾ ਕੀ ਕਾਰਨ ਆ? ਤੇ ਜਿਹੜਾ ਉਹ ਪੈਨ ਆ, ਉਸ ਪੈਨ ਨੂੰ ਕਹਿੰਦੇ ਕੀ ਨੇ ਤੇ ਕਿਹਨੇ ਉਹਨੂੰ ਇਨਵੈਂਟ ਕੀਤਾ ਸੀ, ਕਿਹਨੇ ਉਹਦੀ ਖੋਜ ਕੀਤੀ ਸੀ, ਉਸ ਦੇ ਬਾਰੇ ਚ ਆਪਾਂ ਅੱਜ ਗੱਲ ਕਰਾਂਗੇ। ਸੋ ਬਣੇ ਰਹੋ ਇਸ ਵੀਡੀਓ ਦੇ ਨਾਲ ਤੇ ਜਿੰਨੇ ਨਵੇਂ ਇਸ ਤੇ ਵਿਊਅਰਸ ਤੁਸੀਂ ਆਓਗੇ, ਉਹ ਸਾਰੇ ਇਹਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਨ। ਆਪਾਂ ਨੂੰ ਇਹ ਚੀਜ਼ ਪਤਾ ਹੀ ਹੈ ਕਿ ਜਦੋਂ ਵੀ ਕੋਈ ਪੈਨ ਪੈਨਸਲ ਆ ਜਿਹੜੀ, ਉਹ ਕਿਸੇ ਪੇਪਰ ਦੇ ਉੱਪਰ ਚੱਲਦੀ ਆ, ਕਿਸੇ ਕਾਗਜ਼ ਦੇ ਉੱਪਰ ਚੱਲਦੀ ਆ, ਤਾਂ ਉਹਨੂੰ ਚੱਲਣ ਦੇ ਲਈ ਗ੍ਰੈਵਿਟੀ ਤੇ ਫ੍ਰਿਕਸ਼ਨ ਹੋਣੀ ਜ਼ਰੂਰੀ ਹੈ, ਮਤਲਬ ਉਹਦਾ ਰਗੜ ਬਲ ਆ ਜਿਹੜਾ ਉਹ ਲੱਗਣਾ ਉਹਦੇ ਉੱਪਰ ਜ਼ਰੂਰੀ ਹੈ। ਤੇ ਜਿਹੜੀਆਂ ਕੰਡੀਸ਼ਨਸ ਨੇ ਸਪੇਸ ਦੇ ਵਿੱਚ, ਉਹ ਧਰਤੀ ਤੋਂ ਕਾਫੀ ਜ਼ਿਆਦਾ ਉਲਟ ਨੇ, ਕਿਉਂਕਿ ਇੱਥੇ ਗ੍ਰੈਵਿਟੀ ਕਾਫੀ ਜ਼ਿਆਦਾ ਤੇ ਉੱਪਰ ਗ੍ਰੈਵਿਟੀ ਹੈ ਜਿਹੜੀ ਉਹ ਨਾ ਦੇ ਬਰਾਬਰ ਆ। ਤੇ ਗ੍ਰੈਵਿਟੀ ਨਾ ਹੋਣ ਕਾਰਨ ਜਿਹੜਾ ਪੈਨ ਆ ਚਲਾਉਣੀ ਥੋੜ੍ਹੀ ਜਿਹੀ ਮੁਸ਼ਕਲ ਹੈ। ਜਿਹੜਾ ਪੈਨ ਆ, ਸਪੈਸ਼ਲੀ ਪੈਨ ਆ ਜਿਹੜਾ, ਉਹ ਉੱਥੇ ਚਲਾਉਣਾ ਬਹੁਤ ਮੁਸ਼ਕਲ ਆ, ਕਿਉਂਕਿ ਗ੍ਰੈਵਿਟੀ ਉੱਥੇ ਕੰਮ ਨਹੀਂ ਕਰਦੀ। ਤਾਂ ਉੱਥੇ ਸਭ ਤੋਂ ਪਹਿਲਾਂ ਜਿਹੜੇ ਨਾਸਾ ਦੇ ਵਿਗਿਆਨੀ ਸੀ, ਨਾਸਾ ਦੇ ਵੱਲੋਂ ਜੋ ਸਪੇਸ ਦੇ ਵਿੱਚ astronauts ਜਾਂਦੇ ਸੀ, ਉਹ ਪੈਨਸਲ ਯੂਜ਼ ਕਰਦੇ ਸੀ, ਪਰ ਹੌਲੀ ਹੌਲੀ ਪੈਨਸਲ ਚਲਾਉਣੀ ਉਹਨਾਂ ਨੇ ਬੰਦ ਕਰ ਦਿੱਤੀ। ਉਹਦਾ ਵੀ ਰੀਜ਼ਨ ਆ ਜਿਹੜਾ ਅੱਗੇ ਆਪਾਂ ਡਿਸਕਸ ਕਰਾਂਗੇ। ਤੇ ਉਹਦੇ ਲਈ ਇੱਕ ਸਪੈਸ਼ਲ ਪੈਨ ਬਣਿਆ, ਜਿਸ ਪੈਨ ਨੂੰ ਕਹਿੰਦੇ ਨੇ ਸਪੇਸ ਪੈਨ ਜਾਂ ਜ਼ੀਰੋ ਗ੍ਰੈਵਿਟੀ ਪੈਨ ਜਾਂ ਸਪੇਸ ਫਿਸ਼ਰ ਪੈਨ ਕਹਿੰਦੇ ਨੇ। ਇਹਦੇ ਨਾਮ ਦੇ ਨਾਲ ਜਿਹੜਾ ਫਿਸ਼ਰ ਲੱਗਿਆ, ਉਹ ਉਸ ਇਨਸਾਨ ਦਾ ਨਾਮ ਆ, ਉਸ ਵਿਗਿਆਨੀ ਦਾ ਨਾਮ ਆ ਜਿਹਨੇ ਇਹਨੂੰ ਇਨਵੈਂਟ ਕੀਤਾ ਸੀ ਔਰ ਇਹਨੂੰ ਇਨਵੈਂਟ ਕਰਕੇ ਉੱਨੀ ਸੌ ਸਤਾਹਠ ਦੇ ਵਿੱਚ ਲਾਂਚ ਕੀਤਾ ਗਿਆ ਸੀ। ਤੇ ਉਸ ਇਨਸਾਨ ਦਾ ਜੋ ਪੂਰਾ ਨਾਮ ਉਹ ਹੈ ਪੌਲ ਫਿਸ਼ਰ। ਪੌਲ ਫਿਸ਼ਰ ਨੇ ਇਸ ਪੈਨ ਨੂੰ ਡਿਜ਼ਾਈਨ ਕੀਤਾ, ਇਨਵੈਂਟ ਕੀਤਾ। ਉਹਨੇ ਕੀ ਕੀਤਾ ਕਿ ਉੱਪਰ ਜਿਹੜੀਆਂ ਕੰਡੀਸ਼ਨਸ ਨੇ ਉਹਨੂੰ ਦਿਮਾਗ ਦੇ ਵਿੱਚ ਰੱਖਦੇ ਹੋਏ ਉਹਦਾ ਇੱਕ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦਾ ਪੈਨ ਕੋਈ ਡਿਜ਼ਾਈਨ ਕਰਾਂ ਜਿਹੜਾ ਉੱਪਰ ਜਾ ਕੇ astronauts ਨੇ ਜਿਹੜੇ ਉਹ ਉਹਨੂੰ ਯੂਜ਼ ਕਰ ਸਕਣ। ਤਾਂ ਉਸਨੇ ਜਦੋਂ ਇਹ ਪੈਨ ਨੂੰ ਡਿਜ਼ਾਈਨ ਕੀਤਾ ਤਾਂ ਉਹਨੇ ਇਹ ਦੇਖਿਆ ਕਿ ਇਹਦੇ ਵਿੱਚ ਕਾਫੀ ਜ਼ਿਆਦਾ ਪਹਿਲਾਂ ਤਾਂ ਪ੍ਰੈਸ਼ਰ ਅਪਲਾਈ ਹੋਣਾ ਚਾਹੀਦਾ। ਤਾਂ ਉਸ ਪੈਨ ਦੇ ਵਿੱਚ ਜੋ ਇੰਕ ਆ, ਜੋ ਕਾਰਟ੍ਰਿਜ ਯੂਜ਼ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਬਹੁਤ ਹੀ ਜ਼ਿਆਦਾ ਹਾਈ ਪ੍ਰੈਸ਼ਰ ਹੁੰਦਾ, ਜਿਸ ਪ੍ਰੈਸ਼ਰ ਦੀ ਵਜ੍ਹਾ ਕਰਕੇ ਉੱਪਰ ਲਿਖਿਆ ਜਾ ਸਕਦਾ ਔਰ ਉਸ ਦੇ ਨਾਲ ਉਹਨੂੰ ਕਿਸੇ ਵੀ ਐਂਗਲ ਤੇ ਲਿਖ ਸਕਦੇ ਹਾਂ, ਕਿਸੇ ਵੀ ਟੈਂਪਰੇਚਰ ਤੇ ਲਿਖ ਸਕਦੇ ਹਾਂ, ਕਿਸੇ ਵੀ ਵੈਟ ਪੇਪਰ ਦੇ ਉੱਪਰ ਲਿਖ ਸਕਦੇ ਹਾਂ, ਚਾਹੇ ਉਹ ਗਰੀਸੀ ਹੋਵੇ, ਆਇਲੀ ਹੋਵੇ, ਉਹਦੇ ਉੱਪਰ ਵੀ ਆਪਾਂ ਉਸ ਵੀ ਆ ਜੋ ਨੋਟ ਕਰਨਾ ਉਹਨਾਂ ਨੇ, ਜੋ ਵੀ ਉੱਪਰ ਜਾ ਕੇ ਆਪਣੇ ਰਿਸਰਚ ਪੇਪਰ ਤਿਆਰ ਕਰਨੇ ਉਹਨਾਂ ਨੇ, ਉਹਨਾਂ ਨੂੰ ਮਿਲਦੀ ਆ, ਉਹਨੂੰ ਨੋਟ ਰੱਖਣ ਦੇ ਲਈ ਉਹਨਾਂ ਨੂੰ ਲਿਖਣਾ ਪੈਂਦਾ, ਤਾਂ ਉਹ astronauts ਨੇ ਜਿਹੜੇ ਇਸ ਜ਼ੀਰੋ ਗ੍ਰੈਵਿਟੀ ਪੈਨ ਨੂੰ, ਇਸ ਸਪੇਸ ਪੈਨ ਨੂੰ ਯੂਜ਼ ਕਰਦੇ ਨੇ। ਪੌਲ ਫਿਸ਼ਰ ਨੇ ਜ਼ੀਰੋ ਗ੍ਰੈਵਿਟੀ ਪੈਨ ਨੂੰ ਡਿਜ਼ਾਈਨ ਕਰਦੇ ਵਕਤ ਦਿਮਾਗ ਦੇ ਵਿੱਚ ਇਹ ਚੀਜ਼ ਰੱਖੀ ਕਿ ਇਹਦੇ ਵਿੱਚ ਜੋ ਕਾਰਟ੍ਰਿਜ ਰੱਖੀਆਂ ਜਾਣਗੀਆਂ ਉਹ ਬਹੁਤ ਹੀ ਜ਼ਿਆਦਾ ਹਾਈ ਪ੍ਰੈਸ਼ਰਾਈਜ਼ਡ ਹੋਣਗੀਆਂ, ਜਿਸ ਦੀ ਵਜ੍ਹਾ ਕਰਕੇ ਜ਼ੀਰੋ ਗ੍ਰੈਵਿਟੀ ਉੱਪਰ ਲਿਖਿਆ ਜਾ ਸਕਦਾ ਸੀ, ਉਹਨੂੰ ਲਿਖਣ ਦੇ ਯੋਗ ਬਣਾਇਆ ਜਾ ਸਕਦਾ ਸੀ। ਔਰ ਉਸਨੇ ਉਹਨੂੰ ਇੰਨਾ ਕਾਮਯਾਬ ਬਣਾਤਾ ਕਿ ਉਹਨੂੰ ਚਾਹੇ ਅੰਡਰ ਵਾਟਰ ਲਿਖਣ ਦੇ ਲਈ ਯੂਜ਼ ਕਰ ਲੈਣ, ਚਾਹੇ ਕਿਸੇ ਵੈਟ ਜਾਂ ਗਰੀਸੀ ਪੇਪਰ ਦੇ ਉੱਪਰ ਲਿਖਣ ਦੇ ਲਈ ਯੂਜ਼ ਕਰ ਲੈਣ, ਚਾਹੇ ਉਹਨੂੰ ਕਿਸੇ ਵੀ ਟੈਂਪਰੇਚਰ ਵਾਲੀਆਂ ਕੰਡੀਸ਼ਨਸ ਦੇ ਵਿੱਚ ਲਿਖਣ ਲਈ ਯੂਜ਼ ਕਰ ਲੈਣ, ਸਪੇਸ ਦੇ ਵਿੱਚ ਚਾਹੇ ਉਸ ਨੂੰ ਸਪੇਸ ਦੇ ਵਿੱਚ ਕਿਸੇ ਵੀ ਐਂਗਲ ਦੇ ਉੱਪਰ ਬੈਠ ਕੇ ਲਿਖਣ ਦੇ ਲਈ ਉਹਨਾਂ ਨੇ ਯੋਗ ਬਣਾਇਆ। ਇਸ ਤਰ੍ਹਾਂ astronauts ਨੇ ਜਿਹੜੇ ਇਸੇ ਪੈਨ ਦਾ ਯੂਜ਼ ਕਰਦੇ ਨੇ। Astronauts ਨੇ ਪੈਨਸਲਸ ਨੂੰ ਯੂਜ਼ ਕਰਨਾ ਕਿਉਂ ਬੰਦ ਕੀਤਾ? ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਪਹਿਲੇ ਨਾਸਾ ਵਾਲੇ ਆਪਣੇ astronauts ਨੂੰ ਭੇਜਦੇ ਸੀ ਸਪੇਸ ਦੇ ਵਿੱਚ, ਤਾਂ ਉਹ ਪੈਨਸਲ ਦਾ ਯੂਜ਼ ਕਰਦੇ ਸੀ, ਪਰ ਉੱਨੀ ਸੌ ਸਤਾਹਠ ਤੋਂ ਬਾਅਦ ਉਹਨਾਂ ਨੇ ਇਸ ਨੂੰ ਯੂਜ਼ ਕਰਨਾ ਬੰਦ ਕਰ ਦਿੱਤਾ। ਕਿਉਂ? ਕਿਉਂਕਿ ਉਸ ਸਮੇਂ ਪੌਲ ਫਿਸ਼ਰ ਨੇ ਇੱਕ ਪੈਨ ਨੂੰ ਡਿਜ਼ਾਈਨ ਕਰਤਾ ਸੀ ਤੇ ਜਿਹਦੇ ਜਿਸ ਦੇ ਯੂਜ਼ ਨਾਲ ਉਹ ਕਿਤੇ ਵੀ ਕਿਸੇ ਵੀ ਐਂਗਲ ਦੇ ਉੱਪਰ, ਜ਼ੀਰੋ ਗ੍ਰੈਵਿਟੀ ਦੇ ਵਿੱਚ ਕਿਸੇ ਵੀ ਐਂਗਲ ਦੇ ਉੱਪਰ, ਕਿਸੇ ਵੀ ਵੈਟ ਪੇਪਰ ਦੇ ਉੱਪਰ, ਗਰੀਸੀ ਪੇਪਰ ਦੇ ਉੱਪਰ, ਟੈਂਪਰੇਚਰ ਕੋਈ ਵੀ ਟੈਂਪਰੇਚਰ ਹੋਵੇ, ਕੋਈ ਵੀ ਕੰਡੀਸ਼ਨ ਹੋਵੇ, ਉਹਦੇ ਵਿੱਚ ਉਹਨੂੰ ਲਿਖਣ ਦੇ ਯੋਗ ਉਹਨਾਂ ਨੇ ਬਣਾ ਚੁੱਕੇ, ਜੋ ਮੈਂ ਪਹਿਲਾਂ ਹੀ ਤੁਹਾਡੇ ਮੂਹਰੇ ਐਕਸਪਲੇਨ ਕਰ ਚੁੱਕਿਆ ਇਹ ਚੀਜ਼। ਬਟ ਫਿਰ ਉਸ ਤੋਂ ਬਾਅਦ ਬੰਦ ਕਰ ਦਿੱਤਾ। ਉਸ ਦਾ ਵੱਡਾ ਰੀਜ਼ਨ ਇਹ ਵੀ ਸੀ ਕਿ ਜੋ ਪੈਨਸਲ ਆ, ਜਦੋਂ ਆਪਾਂ ਉਹਨੂੰ ਘੜਦੇ ਹਾਂ, ਉਹਨੂੰ ਸ਼ਾਰਪ ਕਰਦੇ ਹਾਂ, ਤਾਂ ਜਿਹੜੇ ਉਸ ਲੈਡ ਦੇ ਉਸ ਦੇ ਵਿੱਚ ਜੋ ਸਿੱਕਾ ਕਹਿੰਦੇ ਜਿਸ ਨੂੰ ਆਪਾਂ, ਉਹਦੇ ਪਾਰਟੀਕਲਸ ਨੇ ਜਿਹੜੇ ਉਸ ਲੈਡ ਦੇ, ਕਿਉਂਕਿ ਉਹ ਗ੍ਰੇਫਾਈਟ ਹੁੰਦੀ ਆ, ਤਾਂ ਉਹ ਪਾਰਟੀਕਲਸ ਨੇ ਜਿਹੜੇ ਹਵਾ ਦੇ ਵਿੱਚ ਕਿਤੇ ਵੀ ਫਲੋਟ ਕਰ ਸਕਦੇ ਨੇ। ਤੇ ਜਦੋਂ ਲਿਖਣ ਦੀ ਕੋਸ਼ਿਸ਼ ਕਰਦੇ ਆ ਤਾਂ ਜਿਹੜਾ ਲੈਡ ਆ ਉਹ ਕਈ ਵਾਰ ਟੁੱਟ ਵੀ ਜਾਂਦਾ, ਤਾਂ ਉਹਦੇ ਪਾਰਟੀਕਲਸ ਨੇ ਜਿਹੜੇ ਉਹ ਬਿਖਰ ਜਾਂਦੇ ਨੇ ਤੇ ਉਹ ਕਿਤੇ ਵੀ ਫਲੋਟ ਕਰ ਸਕਦੇ ਨੇ ਇੱਧਰ ਉੱਧਰ। ਜਦੋਂ ਵੀ ਫਲੋਟ ਕਰਨਗੇ, ਕਿਉਂਕਿ ਜੋ astronauts ਦਾ ਸਪੇਸਸ਼ਿਪ ਆ ਉਹਦੇ ਅੰਦਰ ਕੰਪਰੈਸਡ ਆਕਸੀਜਨ ਆ ਜਿਹੜੀ ਉਹ ਛੱਡੀ ਹੁੰਦੀ ਆ, ਤਾਂ ਜੋ ਆਕਸੀਜਨ ਲੈ ਕੇ ਉਹ ਜਿੰਨਾ ਟਾਈਮ astronauts ਕਿਤੇ ਵੀ ਜਾਂਦੇ ਨੇ, ਕਿਸੇ ਵੀ ਗ੍ਰਹਿ ਦੇ ਉੱਪਰ ਜਾਂਦੇ ਨੇ, ਉੱਥੋਂ ਵਾਪਸ ਆਪਣੇ ਅਰਥ ਤੱਕ ਆਉਂਦੇ ਨੇ, ਤਾਂ ਉਨੀ ਉਹਦੇ ਵਿੱਚ ਆਕਸੀਜਨ ਹੋਣੀ ਚਾਹੀਦੀ ਹੈ। ਤਾਂ ਆਕਸੀਜਨ ਉਹਦੇ ਵਿੱਚ ਆਲਰੇਡੀ ਹੁੰਦੀ ਹੈ, ਕੰਪਰੈਸਡ ਆਕਸੀਜਨ ਹੁੰਦੀ ਆ, ਤੇ ਜਿਹੜੇ ਉਹ ਪਾਰਟੀਕਲਸ ਨੇ ਉਹ ਉਸ ਦੇ ਵਿੱਚ ਉਹ ਫਲੋਟ ਕਰਨਗੇ, ਤਾਂ ਜਦੋਂ ਸਾਹ ਲੈਂਦੇ ਨੇ ਤਾਂ ਉਹ ਕਿਸੇ ਦੇ ਵੀ ਅੱਖ ਦੇ ਵਿੱਚ, ਨੱਕ ਦੇ ਵਿੱਚ ਤੇ ਕੰਨ ਦੇ ਵਿੱਚ ਉਹ ਜਾ ਕੇ ਵੜ ਸਕਦੇ ਨੇ, ਘੁਸ ਸਕਦੇ ਨੇ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਇਸ ਚੀਜ਼ ਨੂੰ ਬੰਦ ਕਰ ਦਿੱਤਾ। ਔਰ ਇਹਦਾ ਇੱਕ ਹੋਰ ਵੀ ਵੱਡਾ ਰੀਜ਼ਨ ਆ, ਕਿਉਂਕਿ ਜਿਹੜੇ ਇਹ ਸਪੇਸ ਕਰਾਫਟ ਨੇ, ਜਿਸ ਸਪੇਸ ਸ਼ਿਪ ਕਹਿ ਸਕਦੇ ਹੋ ਤੁਸੀਂ, ਇਹ ਸਾਰੇ ਇੱਕ ਇਲੈਕਟ੍ਰੋਨਿਕਲੀ ਬੇਸਡ ਹੁੰਦੇ ਨੇ। ਜਿਹੜੀ ਲੈਡ ਆ ਉਹ ਗ੍ਰੇਫਾਈਟ ਦੀ ਹੁੰਦੀ ਆ, ਤਾਂ ਗ੍ਰੇਫਾਈਟ ਦੇ ਜਿਹੜੇ ਕਾਰਬਨ ਆ ਉਹਦੇ ਵਿੱਚ, ਤਾਂ ਉਹਦੀ ਵਜ੍ਹਾ ਕਰਕੇ ਉਹ ਫਲੋਟ ਕਰਦੇ ਨੇ, ਤਾਂ ਫਲੋਟ ਕਰਨ ਦੀ ਵਜ੍ਹਾ ਕਰਕੇ ਇਹ ਗੁੱਡ ਕੰਡਕਟਰ ਆ ਇਲੈਕਟ੍ਰਿਸਿਟੀ ਦਾ। ਤਾਂ ਉਹ ਅਗਰ ਕੋਈ ਸ਼ਾਰਟ ਸਰਕਟ ਹੁੰਦਾ ਤਾਂ ਉਹਦੇ ਨਾਲ ਉਹ ਜਾ ਕੇ ਕੰਡਕਟ ਕਰ ਸਕਦੇ ਨੇ, ਜਿਸ ਦੀ ਵਜ੍ਹਾ ਕਰਕੇ ਸਪੇਸ ਕਰਾਫਟ ਦੇ ਅੰਦਰ ਅੱਗ ਲੱਗ ਸਕਦੀ ਹੈ, ਧਮਾਕਾ ਹੋ ਸਕਦਾ, ਖਰਾਬ ਹੋ ਸਕਦਾ, ਤੇ ਜਿੰਨੇ ਉਹਦੇ ਵਿੱਚ astronauts ਨੇ ਕਿਸੇ ਵੀ ਦੇਸ਼ ਹੋਰ ਦੇਸ਼ ਦੇ ਨੇ, ਤਾਂ ਉਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਨੇ ਜਿਹੜੀ ਪੈਨਸਲ ਆ ਉਹ ਸਪੇਸ ਦੇ ਵਿੱਚ ਲਿਜਾਣੀ ਬੰਦ ਕਰ ਦਿੱਤੀ। ਤਾਂ ਇਹੀ ਉਹ ਮੇਨ ਵਜ੍ਹਾ ਜਿਹਦੀ ਵਜ੍ਹਾ ਕਰਕੇ ਜਿਹੜੀ ਪੈਨਸਲ ਉਹ ਸਪੇਸ ਦੇ ਵਿੱਚ ਯੂਜ਼ ਨਹੀਂ ਕੀਤੀ ਜਾਂਦੀ, ਤੇ ਸਪੇਸ ਪੈਨ ਜਾਂ ਜ਼ੀਰੋ ਗ੍ਰੈਵਿਟੀ ਪੈਨ ਹੀ ਹੈ ਜਿਹੜਾ ਉਹ ਸਪੇਸ ਦੇ ਵਿੱਚ astronauts ਨੇ ਜਿਹੜੇ ਉਹਨੂੰ ਯੂਜ਼ ਕਰਦੇ ਆ। ਤੇ ਇਹਦੀ ਕੀਮਤ ਵੀ ਆਮ ਪੈਨ ਦੇ ਨਾਲੋਂ ਬਹੁਤ ਜ਼ਿਆਦਾ, ਤੇ ਜਦੋਂ ਇਹ ਪਹਿਲੀ ਵਾਰੀ ਬਣਾਇਆ ਸੀ ਤਾਂ ਉਹਦੀ ਕੀਮਤ ਲਗਭਗ ਇੱਕ ਮਿਲੀਅਨ ਡਾਲਰ ਸੀ, ਤੇ ਅੱਜ ਉਸ ਦੀ ਕੀਮਤ ਲਗਭਗ ਦਸ ਮਿਲੀਅਨ ਡਾਲਰ ਦੇ ਬਰਾਬਰ ਆ। ਔਰ ਇਸ ਪੈਨ ਨੂੰ ਔਰ ਇਹ ਪੈਨ ਆਮ ਪੈਨ ਦੇ ਨਾਲੋਂ ਲਗਭਗ ਤਿੰਨ ਜਾਂ ਚਾਰ ਗੁਣਾ ਜ਼ਿਆਦਾ ਲੰਬਾ ਸਮਾਂ ਚੱਲ ਸਕਦਾ। ਇਸ ਵੀਡੀਓ ਦੇ ਅੰਤ ਵਿੱਚ ਮੈਂ ਆਪ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਇਹ ਸਾਰੀ ਵੀਡੀਓ ਜਿਹੜੀ ਉਹ ਪੂਰੀ ਦੇਖੀ ਹੈ। Thank you so much for watching this video. Thank you.